ਪੰਜਾਬ ਸਰਕਾਰ ਦੇ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਉਣ ਤੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਪ੍ਰਾਪਤ ਹੋ ਰਹੀ ਹੈ, ਜਿੱਥੇ ਪੱਤਰਕਾਰ ਦਲਵੀਰ ਸਿੰਘ ਕੁਨਾਲ ਦੀ ਜਾਣਕਾਰੀ ਮਿਲਦਿਆਂ ਦੱਸਿਆ ਕਿ ਸ੍ਰੀ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠਾਂ ਇੰਸਪੈਕਟਰ ਦਲਵੀਰ ਸਿੰਘ ਭੁੱਲਰ, ਮੁੱਖ ਅਫਸਰ ਥਾਣਾ ਸ਼ਾਹਕੋਟ, ਐਸਆਈ ਬੂਟਾ ਰਾਮ, ਇੰਚਾਰਜ ਮਸਲੀਆ ਥਾਣਾ ਸ਼ਾਹਕੋਟ ਤੇ ਪੁਲਿਸ ਪਾਰਟੀ ਦੇ ਨਾਕਾਬੰਦੀ ਤੇ ਬੰਦੀ ਕਾਵਾ ਵਾਲਾ ਪੁਲ ਤੇ ਸਤਲੁਜ ਪੁਲ ਤੇ ਮੌਜੂਦ ਸੀ, ਜਿੱਥੇ ਗੱਡੀਆਂ ਦੀ ਚੈਕਿੰਗ ਕਰ ਰਹੇ ਸੀ। ਦੇਰ ਰਾਤ ਤੋਂ ਮੋਗਾ ਸਾਈਡ ਕੇਲਿਆਂ ਦਾ ਭਰਿਆ ਹੋਇਆ ਟਰੱਕ ਆ ਰਿਹਾ ਸੀ, ਜਿਸ ਦੇ ਵਿੱਚ ਟਰੱਕ ਦੇ ਬਣੇ ਹੋਏ ਕੇਬਿਨ 'ਚ ਦੋ ਕੁ ਬੋਰੇ ਡੋਡੇ ਬਰਾਮਦ ਹੋਏ ਨੇ। ਇਸ ਤੇ ਪੁਲਿਸ ਨੇ ਦੋ ਡਰਾਈਵਰਾਂ ਦੇ ਮੁਕੱਦਮਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਹੈ। ਆਈਏ ਸੁਣਦੇ ਹਾਂ ਕਿ ਥਾਣਾ ਮੁੱਖ ਅਫਸਰ ਦਲਵੀਰ ਸਿੰਘ ਕੁਨਾਲ ਨੇ ਕੀ ਕੁਛ ਕਿਹਾ ਹੈ।
ਪੰਜਾਬ ਸਰਕਾਰ ਦੇ ਏਜੰਡੇ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾਨਯੋਗ ਡੀਜੀ ਸਾਹਿਬ ਵੱਲੋਂ ਨਸ਼ਿਆਂ ਦੇ ਰੋਕਥਾਮ ਲਈ ਸਪੈਸ਼ਲ ਗਾਈਡਲਾਈਨ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ, ਜਿਨ੍ਹਾਂ ਤਹਿਤ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਰਵਿੰਦਰ ਸਿੰਘ ਵਿਰਕ, ਐਸਪੀ ਇਨਵੈਸਟੀਗੇਸ਼ਨ ਸਰਬਜੀਤ ਰਾਏ ਜੀ ਦੇ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ, ਮਾਡਲ ਥਾਣਾ ਸ਼ਾਹਕੋਟ ਦੇ ਇੰਸਪੈਕਟਰ ਮੁੱਖ ਅਫਸਰ ਬਲਵਿੰਦਰ ਸਿੰਘ ਭੁੱਲਰ ਜੀ ਅਤੇ ਚੌਂਕੀ ਇੰਚਾਰਜ ਮਲਸੀਆਂ ਬੂਟਾ ਰਾਮ ਨੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ। ਇਸ ਨਾਕਾਬੰਦੀ ਦੌਰਾਨ 55 ਕਿਲੋ 600 ਗ੍ਰਾਮ ਜਿਹੜੇ ਡੋਡਾ ਚੂਰਾ ਪੋਸਤ ਇੱਕ ਕੇਲਿਆਂ ਦੇ ਭਰੇ ਹੋਏ ਟਰੱਕ ਵਿੱਚੋਂ ਬਰਾਮਦ ਕੀਤੇ ਹਨ। ਵਾਕਿਆ ਹੈ ਕਿ ਇਹ ਟਰੱਕ ਜਿਹੜਾ ਮੋਗਾ ਸਾਈਡ ਤੋਂ ਜਿਹੜਾ ਜਲੰਧਰ ਸਾਈਡ ਨੂੰ ਆ ਰਿਹਾ ਸੀਗਾ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਕੇਲਿਆਂ ਦਾ ਭਰਿਆ ਹੋਇਆ ਟਰੱਕ ਹੈ, ਉਹਦੀ ਤਲਾਸ਼ੀ ਕੀਤੀ ਤੇ ਉਹਦੇ ਚੋਂ ਇਹ ਡੋਡੇ ਚੂਰਾ ਪੋਸਤ ਬਰਾਮਦ ਹੋਏ ਹਨ। ਇਹ ਟਰੱਕ ਜਿਹੜਾ ਪੁਲਿਸ ਵੱਲੋਂ PB 10 10 F 3748 ਨੂੰ ਵੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਔਰ ਇਹਦੀ ਡੀਪਲੀ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਸਾਥੀ ਇਹਦਾ ਹਰਪ੍ਰੀਤ ਸਿੰਘ ਉਰਫ ਪੀਤਾ ਪੁੱਤਰ ਜਗਰਾਜ ਸਿੰਘ ਵਾਸੀ ਮੋਗਾ ਦਾ ਰਹਿਣ ਵਾਲਾ ਹੈ ਔਰ ਇਹ ਇਸ ਨੂੰ ਵੀ ਇਸ ਮੁਕੱਦਮੇ 'ਚ ਜਿਹੜਾ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ। ਜਿਹੜਾ ਅਸਲ ਦੋਸ਼ੀ ਹੈ ਜਸਵਿੰਦਰ ਸਿੰਘ ਉਰਫ ਸਾਬਾ, ਇਹ ਪਹਿਲਾਂ ਵੀ ਇਸੇ ਧੰਦੇ 'ਚ ਇਨਵੋਲਵ ਹੈ। ਇਹਦੇ ਖਿਲਾਫ ਪਹਿਲਾਂ ਇੱਕ ਜਿਹੜਾ ਮੁਕੱਦਮਾ ਹਨੂਮਾਨਗੜ੍ਹ ਰਾਜਸਥਾਨ 'ਚ ਦਰਜ ਹੋਇਆ ਔਰ ਦੂਸਰਾ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ 'ਚ ਐਸਐਸਓਸੀ ਵਿੱਚ ਵੀ ਦਰਜ ਹੋਇਆ। ਇਹ ਕ੍ਰਿਮੀਨਲ ਬਿਰਤੀ ਦਾ ਵਿਅਕਤੀ ਹੈ। ਇਹਦੀ ਦੋਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹ ਅਗਲਾ ਰਿਮਾਂਡ ਹਾਸਲ ਕੀਤਾ ਜਾਊਗਾ ਔਰ ਕਿਹੜੇ ਕਿਹੜੇ ਇਨਵੋਲਵ ਹੈਗੇ ਨੇ, ਕਿਹੜੀਆਂ ਪ੍ਰਾਪਰਟੀਆਂ ਬਣਾਈਆਂ, ਇਹ ਵੀ ਜਿਹੜਾ ਇਨਵੈਸਟੀਗੇਸ਼ਨ ਕੀਤਾ ਜਾਊਗਾ। ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਇਹ ਕੈਂਪੇਨ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਨੂੰ ਨੇਪਰੇ ਚਾੜ੍ਹਨ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਪਬਲਿਕ ਵੀ ਇਸ ਨੂੰ ਬਹੁਤ ਵੱਡਾ ਸਹਿਯੋਗ ਦੇ ਰਹੀ ਹੈ। ਪੁਲਿਸ ਨਸ਼ਿਆਂ ਦੇ ਖਾਤਮੇ ਲਈ ਤਤਪਰ ਹੈਗੀ ਹੈ। Thank you.